ਬੱਚੇ ਜੀ ਕਰਦਾ ਕੀ ਹੈ ਤੂੰ?
ਉਹ ਦੇਖੀ ਉਹ ਦੇਖੀ ਉਹ ਦੇਖੀ।
ਕਾਣੂ ਯਾਰ। ਉਹ ਠੀਕ ਹੈ, ਠੀਕ ਹੈ, ਉਹ ਠੀਕ ਹੈ, ਠੀਕ ਹੈ, ਠੀਕ ਹੈ।
ਇੱਥੋਂ ਆ ਮੰਨ ਗਿਆ, ਮਨਾ ਲਿਆ, ਮਨਾ ਲਿਆ, ਮਨਾ ਲਿਆ।
ਮਨਾ ਲਿਆ ਵੀ ਰਾਜੂ ਨੇ ਮਨਾ ਲਿਆ।
ਬੜਾ ਸ਼ੱਕੀ ਮੰਨ ਕੌਡੀ ਕੌਡੀ ਇੱਕ ਡੰਡ ਬੈਠ ਖੜਾ ਲਾ ਦਬ ਕੇ ਲਾ।
ਲਾ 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 ਲਾ।
ਹੋਰ ਇੱਕ, ਹੋਰ ਇੱਕ।
ਉਹ ਲਾ ਲਾ, ਮਨਾ ਲਿਆ, ਮਨਾ ਲਿਆ, ਮਨਾ ਲਿਆ।
ਮੰਨ ਗਿਆ ਮੁੰਡਾ ਕੌਡੀ ਕੌਡੀ। ਕੋਈ ਉਰਾ ਕਰਾ ਗੁੱਠਾ ਜਾ ਕੇ ਉਹਦਾ ਪਤਾ ਐ ਕੀਤਾ ਕਰਾ ਮੈਨੂੰ।
ਨਾ ਨਾ, ਤਕੜਾ ਤੇਰੇ ਨੂੰ ਤਕੜਾ ਠੀਕ ਆ।
ਕਰ ਕੁਸ਼ਤੀ ਦੇਖ ਮੈਦਾਨ ਚ, ਇਹ ਵੀ ਦੇਖ ਬੁੜੇ ਦੀ ਝੱਟ। ਤੁਰ ਤੋਂ ਤੁਰ ਤੋਂ ਫੁੱਤੀ ਪੱਟੂ ਬੋਤਲ ਦੇ ਡੱਟ।
ਕਿਸੇ ਨਾਲੋਂ ਨਹੀਂ ਘੱਟ। ਅੱਛੇ ਰਾ।
ਹਾਂ, ਇਹ ਥਾਣੇਦਾਰ ਰੋਗਲੇ ਦਾ ਜੱਟ ਕਰਨਾ ਬੜਾ ਚੌਧਰੀ
ਹਾਂ।
ਲੈ ਵੀ
ਵੇਚੂ ਬੱਕਰਾ ਹੁਣ ਸਮਝ ਜੀ। ਹਾਂ
ਜਦ ਤੈਨੂੰ ਕਹਿਤਾ ਵੀ ਪੰਤਾਲੀ ਦਾ ਲੈ ਯਾਰ ਰਾਜੂ ਯਾਰ।
ਬਸ
ਮੇਰੀਆਂ ਨੇ ਉਹਦੀਆਂ ਅੱਖਾਂ ਕਿ ਨਹੀਂ ਦੇਖ ਕੇ ਪੈਸੇ ਲਾਈ।
ਛਿਆਲੀ ਤੋਂ ਪੰਤਾਲੀ ਆ ਗਿਆ।
ਨਵਾਂ ਬੰਦਾ ਹੈ।
ਬੰਦਾ ਦੇਖ ਕੇ ਪੈਸੇ ਲਾਈ।
ਲੈ ਲੈ ਨਵੇਂ ਮੁੰਡਿਆ, ਤੇਰੀਆਂ ਰਕਾਨੇ ਝਾਂਜਰਾਂ ਕਿਸੇ ਕੰਮ ਨਾ ਬੈਰ ਨੇ ਆਈਆਂ। ਹੋ ਗਿਆ ਬਿਆਲੀ ਦਾ।
ਨਹੀਂ ਨਹੀਂ ਰਾਜੂ।
ਹਾਂ।
ਨਹੀਂ, ਨਾ ਨਾ ਨਾ।
ਅੱਗੇ ਸੱਟ।